ਇਹ ਤਾਂ ਇਹੀ ਕਹਿਣਾ ਚਾਹਾਂਗੇ ਜੀ, ਜਿਹੜਾ ਦੋ ਨੌਜਵਾਨਾਂ ਨੇ ਜਿਹੜੀ ਹਿੰਮਤ ਕੀਤੀ ਆ, ਜਿਹੜਾ ਭੁੱਖ ਹੜਤਾਲ ਤੇ ਬੈਠੇ ਆ, ਤੇ ਅਸੀਂ ਜਿਹੜੇ ਸਾਰੇ ਸ਼ਹਿਰ ਵਾਸੀ ਆ ਉਹਨਾਂ ਨੂੰ ਅਪੀਲ ਵੀ ਕਰਦੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਸੀਂ ਸਾਰੇ ਇਹਨਾਂ ਨੌਜਵਾਨਾਂ ਨਾਲ ਆਓ, ਕਿਉਂਕਿ ਜਿਹੜੇ ਅਵਾਰਾ ਪਸ਼ੂਆਂ ਦਾ ਮੁੱਦਾ ਉਹ ਇੱਕ ਦੋਨਾਂ ਨੌਜਵਾਨਾਂ ਦਾ ਨਹੀਂ ਹੈਗਾ, ਇਹ ਅਸਲ ਵਿੱਚ ਤਾਂ ਪੰਜਾਬ ਲੈਵਲ ਦਾ ਹੀ ਆ। ਪਰ ਚਲੋ ਆਪਾਂ ਪੰਜਾਬ ਹੋ ਜੇ ਤਾਂ ਬੜਾ ਵਧੀਆ ਗੱਲ ਆ, ਆਪਾਂ ਘੱਟੋ ਘੱਟ ਆਪਣੇ sardulgarh ਇਲਾਕੇ ਨੂੰ ਤਾਂ ਬਚਾ ਸਕੀਏ। ਉਸ ਵਾਸਤੇ ਅਸੀਂ ਇਸ ਸੰਘਰਸ਼ ਦੇ ਵਿੱਚ ਸਾਰੇ ਸਹਿਯੋਗ ਕਰ ਰਹੇ ਹਾਂ। ਤੇ ਮੈਂ ਸਾਰੇ ਬੰਦਿਆਂ ਨੂੰ ਜਿੰਨੇ ਵੀ ਪਹਿਲਾਂ ਮੰਡੀ 'ਚ ਇਕੱਠੇ ਹੋਏ ਸੀ ਉਹਨਾਂ ਦਾ ਵੀ ਅਸੀਂ ਸਾਥ ਦਿੱਤਾ ਸੀ ਸਾਰਿਆਂ ਦਾ, ਤੇ ਅਸੀਂ ਹੁਣ ਇਹੀ ਚਾਹੁੰਦੇ ਹਾਂ ਵੀ ਉਹ ਸਾਰੇ ਸੱਜਣ ਮਿੱਤਰ ਆ ਜਿਹੜੇ ਉਹ ਆ ਕੇ ਸੰਘਰਸ਼ 'ਚ ਸਾਥ ਦੇਣ। ਤੇ ਨਾਲ ਹੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ, ਸ਼ਾਮ ਨੂੰ ਛੇ ਵਜੇ ਜਿਹੜਾ ਉਹ ਕੈਂਡਲ ਮਾਰਚ ਕੱਢਿਆ ਜਾਊਗਾ ਇੱਥੋਂ ਘੱਗਰ ਪੁਲ ਤੋਂ ਲੈ ਕੇ ਡੀਐਸਪੀ ਦਫ਼ਤਰ, ਰੋੜਕੀ ਚੌਂਕ ਤੇ ਹਸਪਤਾਲ ਰੋਡ। ਤੇ ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਜਿਹੜੇ ਉਹ ਇੱਥੇ ਆ ਕੇ ਪਹੁੰਚਣ ਤੇ ਇਸ ਮਸਲੇ ਦਾ ਹੱਲ ਕਰਨ। ਤੇ ਨਾਲ ਹੀ ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਉਹ ਅੱਗੋਂ ਕਹਿ ਦਿੰਦੇ ਆ ਜੀ ਅੱਜ ਐਤਵਾਰ, ਅੱਜ ਸ਼ਨੀਵਾਰ ਆ। ਜੇ ਪ੍ਰਸ਼ਾਸਨ ਨੇ ਕਰਨਾ ਹੋਵੇ ਤਾਂ ਅੱਧੀ ਰਾਤ ਆ ਕੇ ਵੀ ਜਿਹੜੀ ਇਹ ਗੱਲ ਆ ਉਹ ਸੁਣ ਸਕਦੇ ਇਹਨਾਂ ਦੀ। ਭੁੱਖ ਹੜਤਾਲ ਤੇ ਇਹ ਬੈਠੇ ਆ, ਉਹ ਤਾਂ ਆਪਦੇ ਏਸੀਆਂ 'ਚ ਬੈਠੇ ਆਪਣੀਆਂ ਖਬਰਾਂ ਦੇਖ ਹੀ ਰਹੇ ਨੇ। ਗੱਲ ਕਰਨ ਨੂੰ ਆ ਕੇ ਜਿਹੜਾ ਇਸ ਮਸਲੇ ਤੇ ਆ ਕੇ ਇੱਥੇ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ। ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈਗਾ, ਇਹ ਅਵਾਰਾ ਪਸ਼ੂਆਂ ਦਾ ਮਸਲਾ, ਇਹ ਨਾਲ ਦੀ ਨਾਲ ਜਦੋਂ ਇੱਥੇ ਸੰਗਤ ਬਹਿ ਕੇ ਇਹਦਾ ਹੱਲ ਹੋ ਜਾਊਗਾ, ਕੋਈ ਵੱਡੀ ਗੱਲ ਨਹੀਂ ਹੈਗੀ। ਅਸੀਂ ਨਾਲ ਹੀ ਮੀਡੀਆ ਨੂੰ ਵੀ ਅਪੀਲ ਕਰਦੇ ਹਾਂ ਤੇ ਜੇ ਉਹ ਵੀ ਇਹਦੇ 'ਚ ਕੋਈ ਸਹਿਯੋਗ ਕਰ ਸਕਦੇ ਆ ਸਮਝੌਤੇ 'ਚ ਜਾਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ, ਤੇ ਉਹ ਵੀ ਇਹਦੇ ਵਿੱਚ ਆਪਦਾ ਯੋਗਦਾਨ ਪਾ ਸਕਦੇ ਆ ਤਾਂ ਪਾਓ।
ਠੀਕ ਹੈ ਜੀ। ਇਸ ਤੋਂ ਪਹਿਲਾਂ ਤੁਹਾਡੇ ਨਾਲ ਕਿਸੇ ਨੇ ਅਪਰੋਚ ਕੀਤਾ ਜੀ ਇਹਦੇ ਬਾਰੇ, ਪ੍ਰਸ਼ਾਸਨ ਤੋਂ ਕਿਸੇ ਅਧਿਕਾਰੀ ਨੇ ਜਾਂ ਉਹਨਾਂ ਦੇ ਕਿਸੇ ਬੰਦੇ ਨੇ?
ਨਹੀਂ, ਅਧਿਕਾਰੀ ਨੇ ਤਾਂ ਨਹੀਂ ਕਿਸੇ ਨੇ ਅਪਰੋਚ ਕਰੀ। ਸਤਪਾਲ ਵਰਮਾ ਜੀ ਰਾਤ ਇੱਥੇ ਆਏ ਸੀਗੇ, ਉਹ ਇਸ ਜਿਹੜੀ ਗਊਸ਼ਾਲਾ ਦੇ ਸਾਰਾ ਕਰਤਾ ਧਰਤਾ ਵਰਮਾ ਜੀ ਨੇ। ਅਸੀਂ ਵਰਮਾ ਜੀ ਨੂੰ ਵੀ ਇਹੀ ਗੱਲ ਕਹੀ ਸੀ ਵੀ ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗਦਾ ਜੀ, ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਦੇ ਦਿਓ ਗਊਸ਼ਾਲਾ ਦਾ ਪ੍ਰਬੰਧ, ਅਸੀਂ ਨਹੀਂ ਚਾਹੁੰਦੇ। ਅਸੀਂ ਇਹ ਚਾਹੁੰਦੇ ਆ ਵੀ ਤੁਸੀਂ ਪ੍ਰਬੰਧ ਆਪ ਹੀ ਰੱਖ ਲਓ, ਸਾਡੇ ਕੋਲ ਪੰਜ ਦਸ ਬੰਦੇ ਨਾਲ ਲੈ ਕੇ। ਹੁਣ ਖਾਲੀ ਵਾਂਗੂ ਪਈ ਗਊਸ਼ਾਲਾ, ਤੁਸੀਂ ਦੇਖ ਆਓ ਜਾ ਕੇ ਵੀ ਜਿਹੜਾ ਇਹਦਾ ਪ੍ਰਬੰਧ ਹੈ ਦਸ ਪੰਦਰਾਂ ਬੰਦੇ ਤੁਸੀਂ ਇਹ ਪਾ ਲਓ, ਤੁਸੀਂ ਆਪਦੇ ਹੱਥ 'ਚ ਰੱਖੋ ਤੇ ਗੱਲ ਕਰ, ਅਸੀਂ ਇਹਨੂੰ ਪ੍ਰਬੰਧ ਨੂੰ ਵਧੀਆ ਢੰਗ ਨਾਲ ਜਿਹੜਾ ਚਲਾ ਲਾਂਗੇ। ਅਸੀਂ ਇੱਕ ਪਾਸੇ ਬਾਗਲ ਮਾਰ ਕੇ ਜਿਹੜੇ ਢੱਠੇ ਆ ਉਹਨਾਂ ਨੂੰ ਵੀ ਸਾਂਭ ਲਾਂਗੇ। ਅੱਗੋਂ ਅੱਗ ਅੱਗੋਂ ਕਹਿੰਦੇ ਸੀ ਵੀ ਤੁਸੀਂ ਇਹ ਮੁੜ ਕੇ ਭੁੱਖੇ ਨਾ ਮਰਨ, ਇਹਦੀ ਅਸੀਂ ਗਰੰਟੀ ਲੈਂਦੇ ਹਾਂ ਸੰਗਤ ਦੀ ਜ਼ਿੰਮੇਵਾਰੀ ਨਾਲ, ਅਸੀਂ ਕੋਈ ਪਸ਼ੂ ਭੁੱਖਾ ਨਹੀਂ ਮਰਨ ਦਿੰਦੇ ਤੇ ਇਦੋਂ ਵਧੀਆ ਢੰਗ ਨਾਲ ਇਹਨਾਂ ਨੂੰ ਚਲਾਵਾਂਗੇ। ਤੇ ਸਾਰਿਆਂ ਨੂੰ ਹੀ ਬੇਨਤੀ ਹੈ ਵੀ ਇਹ ਸਾਰੇ ਨੌਜਵਾਨ ਆ ਜਿਹੜੇ, ਕਿਸੇ ਨੂੰ ਵੀ ਨਾਲ ਲੈ ਕੇ ਤੁਸੀਂ ਇਹਦਾ ਪ੍ਰਬੰਧ ਚਲਵਾਓ ਜੀ।